ਮਾਂ ਨੈਣਾ ਦੇਵੀ ਦੇ ਦਰਬਾਰ ਤੇ ਕੌਲਾਂ ਵਾਲੇ ਟੋਭੇ ਵਿਖੇ ਬਰਨਾਲਾ ਜ਼ਿਲ੍ਹੇ ਦੇ ਤਪਾ ਢਿਲਵਾਂ ਦੇ ਨੈਣਾ ਦੇਵੀ ਲੰਗਰ ਕਮੇਟੀ ਵੱਲੋਂ ਹਰ ਸਾਲ ਕੌਲਾਂ ਵਾਲੇ ਟੋਭੇ ਵਿਖੇ ਸਾਲਾਨਾ ਭੰਡਾਰਾ ਲਾਇਆ ਜਾਂਦਾ ਹੈ, ਜਿਸ ਵਿੱਚ ਸੇਵਾਦਾਰਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਅਤੇ ਭਗਤਾਂ ਨੂੰ ਲੰਗਰ ਛਕਾਇਆ ਜਾ ਰਿਹਾ ਹੈ। ਆ ਮਾਤਾਵਾਂ, ਭੈਣਾਂ ਲੰਗਰ ਦੇ ਵਿੱਚ ਲੰਗਰ ਤਿਆਰ ਕਰ ਰਹੀਆਂ ਨੇ। ਮਾਂ ਨੈਣਾ ਦੇਵੀ ਸਾਰੇ ਭਗਤਾਂ ਤੇ ਮਿਹਰ ਭਰਿਆ ਹੱਥ ਰੱਖੇ। ਸੇਵਾਦਾਰਾਂ ਵੱਲੋਂ ਬਹੁਤ ਵੱਡੀ ਸੇਵਾ ਹੈ। ਹਲਵਾਈ ਵੀ ਸ਼ਰਧਾਲੂਆਂ ਲਈ ਸਬਜ਼ੀ ਲੰਗਰ ਤਿਆਰ ਕਰ ਰਹੇ ਨੇ। ਮਾਂ ਨੈਣਾ ਦੇਵੀ ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖੇ। ਸਾਉਣ ਦਾ ਮਾਂ ਦਾ ਚਾਲਾ ਚੱਲ ਰਿਹਾ ਹੈ। ਸ਼ਰਧਾਲੂ ਸਾਈਕਲਾਂ, ਮੋਟਰਸਾਈਕਲਾਂ, ਕਾਰਾਂ, ਜੀਪਾਂ ਤੇ ਮਾਤਾ ਦੇ ਦਰਸ਼ਨ ਕਰਨ ਲਈ ਵੱਡੀ ਗਿਣਤੀ ਵਿੱਚ ਜਾ ਰਹੇ ਨੇ। ਕੌਲਾਂ ਵਾਲੇ ਟੋਭੇ ਤੇ ਸ਼੍ਰੀ ਨੈਣਾ ਦੇਵੀ ਲੰਗਰ ਕਮੇਟੀ ਵੱਲੋਂ ਹਰ ਸਾਲ ਲੰਗਰ ਤਿਆਰ ਕੀਤਾ ਜਾਂਦਾ ਤੇ ਵਰਤਾਇਆ ਜਾਂਦਾ ਹੈ। ਮਾਂ ਭਗਵਤੀ ਸਭ ਤੇ ਮਿਹਰ ਭਰਿਆ ਹੱਥ ਰੱਖਣ। ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰੋ ਤਾਂ ਜੋ ਸ਼ਰਧਾਲੂ ਜੋ ਮਾਂ ਨੈਣਾ ਦੇਵੀ ਦਰਬਾਰ ਤੇ ਜਾਂਦੇ ਨੇ, ਉਹ ਇਸ ਲੰਗਰ ਵਿੱਚ ਲੰਗਰ ਜ਼ਰੂਰ ਛਕਣ। ਜੈ। ਤੁਸੀਂ ਵੀ ਅਗਰ ਮਾਤਾ ਨੈਣਾ ਦੇਵੀ ਕੌਲਾਂ ਵਾਲੇ ਟੋਭੇ ਵੱਲ ਦੀ ਜਾਵੋ ਤਾਂ ਤਪਾ ਢਿਲਵਾਂ ਲੰਗਰ ਦੇ ਵਿੱਚ ਜ਼ਰੂਰ ਜਾ ਕੇ ਆਇਓ, ਮਹਾਮਾਈ ਦਾ ਪ੍ਰਸ਼ਾਦ ਜ਼ਰੂਰ ਲੈ ਕੇ ਆਇਓ, ਕਿਉਂਕਿ ਹਰ ਸਾਲ ਸ੍ਰੀ ਨੈਣਾ ਦੇਵੀ ਲੰਗਰ ਕਮੇਟੀ ਵੱਲੋਂ ਮਹਾਮਾਈ ਦਾ ਕੌਲ ਵਾਲੇ ਟੋਭੇ ਤੇ ਲੰਗਰ ਲਾਇਆ ਜਾਂਦਾ ਹੈ। ਧੰਨਵਾਦ।